ਸਾਡੇ ਨਾਲ ਬੜਾ ਧੋਖਾ ਹੋਇਆ ਜੀ। ਮੇਰੇ ਲੜਕਾ ਸੁਰੇਸ਼ ਕੁਮਾਰ ਨਾਰੰਗ ਹੈ, ਉਹਨੇ ਸਾਡਾ ਮਕਾਨ, ਸਾਡੀ ਦੁਕਾਨ, ਸਾਡਾ ਪਲਾਟ, ਸਾਰੀ ਰਜਿਸਟਰੀਆਂ, ਸਾਡੇ ਕੋਲ ਪਾਵਰ ਅਟਾਰਨੀ, ਉਹ ਸਾਡੀ ਮਿਸਿਜ਼ ਨੇ ਤੇ ਮੈਂ ਕਰ ਕੇ ਦੇ ਦਿੱਤੀ। ਤੇ ਹੁਣ ਉਹ ਪਾਵਰ ਅਟਾਰਨੀ ਦੇ ਅੱਗੇ ਤੇ ਆਪਣੇ ਨਾਂ ਕਰਾ ਗਿਆ ਧੋਖੇ ਨਾਲ। ਸਾਡੇ ਬੈਂਕ ਦੇ ਵਿੱਚ ਪੈਸੇ ਸੀ, ਉਹ ਵੀ ਸਾਰੇ ਕਢਾ ਕੇ ਲੈ ਗਏ। ਸਾਡੇ ਖਰਚੇ ਜੋਗੇ ਘਰ ਪੈਸੇ ਰੱਖੇ ਸੀ, ਉਹ ਵੀ ਲੈ ਗਏ ਚੱਕ ਕੇ ਇੱਥੋਂ। ਤੇ ਹੁਣ ਸਾਨੂੰ ਨਾ ਤਾਂ ਕੋਈ ਸਾਡੀ ਸੇਵਾ ਕਰਦਾ, ਨਾ ਸਾਡੀਆਂ ਪ੍ਰਾਪਰਟੀਆਂ ਵਾਪਸ ਕਰਦਾ, ਬਲਕਿ ਧਮਕੀਆਂ ਦਿੰਦਾ। ਤੇ ਜਿਹੜੇ ਹੰਬੜਾ ਰੋਡ ਤੇ ਇਹ ਕੋਠੀ 'ਚ ਰਹਿ ਰਹੇ ਆ, ਮੈਂ ਬਣਾਈ, ਮੈਂ ਲਈ, ਨਾ ਉਹਨਾਂ ਦੇ ਲੈ ਲਈ, ਇਹ ਮੇਰੇ ਕੋਲ ਗਲਤੀ ਹੋ ਗਈ। ਹੁਣ ਮੇਰੇ ਹਿਸਾਬ ਨਾਲ ਤਾਂ ਦੇਖੋ ਜੀ, ਹੋਣਾ ਕੋਈ 40-50 ਕਰੋੜ ਦਾ ਕੋਈ।
ਸਾਰਾ ਕੁਛ ਸਾਡਾ ਬੇਟਾ ਸਭ ਕੁਛ ਲੈ ਗਿਆ, ਕੁਛ ਨਹੀਂ। ਸਾਨੂੰ ਨਹੀਂ ਸੀ, ਸਾਡੇ ਨਾਲ ਇਹਨਾਂ ਨੇ ਮੁੰਡੇ ਨੇ ਧੋਖਾ ਕਰ ਦੇਣਾ ਸਾਨੂੰ ਜੀ। ਨਾ ਸਾਨੂੰ ਹੁਣ ਕੁਛ ਕੋਈ ਪੁੱਛਦਾ, ਨਾ ਕੋਈ ਬੁਲਾਉਂਦਾ, ਨਾ ਕੋਈ ਚਲਾਉਂਦਾ, ਬਸ ਸਾਰਾ ਕੁਛ ਲੈ ਗਏ ਸਾਡਾ ਕੋਲੋਂ।
ਜਦੋਂ ਪਾਵਰ ਅਟਾਰਨੀ ਸਾਡੀ ਹੋ ਗਈ, ਅਸੀਂ ਪਾਪਾ ਨੂੰ ਕਿਹਾ, ਪਾਪਾ, ਇਹ ਗੱਡੀ ਜੇ ਕੱਲ੍ਹ ਨੂੰ ਵੇਚਣਾ ਹੈ, ਮਦਰ ਦੀ ਵੀ ਠੀਕ ਨਹੀਂ ਸੀ, ਮਦਰ ਨੂੰ ਹਾਰਟ ਦੀ ਪ੍ਰੋਬਲਮ ਹੋਈ। ਕਹਿੰਦੇ ਕੋਈ ਨਹੀਂ, ਤੂੰ ਪਾਵਰ ਅਟਾਰਨੀ, ਤੂੰ ਮੇਰੇ ਕੋਲ ਰਹਿੰਦੇ ਸੀਗੇ, ਕਹਿੰਦੇ ਰਜਿਸਟਰੀ ਕਰਾ ਲੈ।
ਮੇਰਾ ਨਾਮ ਗਿਆਨ ਚੰਦ ਨਾਰੰਗ ਹੈ ਜੀ।
ਕਿਉਂ ਅੱਜ ਸਾਨੂੰ ਕਿਉਂ ਸੱਦਿਆ?
ਇਸ ਕਰਕੇ ਜੀ ਸਾਡੇ ਨਾਲ ਬੜਾ ਧੋਖਾ ਹੋਇਆ ਜੀ। ਮੇਰੇ ਲੜਕਾ ਸੁਰੇਸ਼ ਕੁਮਾਰ ਨਾਰੰਗ ਹੈ।
ਜੀ, ਜੀ। ਹਾਂਜੀ, ਹਾਂਜੀ, ਬੋਲਦੇ ਜਾਓ।
ਸੁਰੇਸ਼ ਕੁਮਾਰ ਨਾਰੰਗ ਹੈ ਜੀ, ਉਹਨੇ ਸਾਡੇ ਨਾਲ ਬੜਾ ਧੋਖਾ ਕੀਤਾ ਜੀ। ਸਾਨੂੰ ਆਪਣੀ ਉੱਧਰ ਕੋਠੀ ਬਣਾਈ ਹੰਬੜਾ ਰੋਡ ਤੇ, ਸਾਨੂੰ ਉੱਥੇ ਲੈ ਗਿਆ, 4-5 ਮਹੀਨੇ ਉੱਥੇ ਰੱਖਿਆ। ਉਸ ਦੌਰਾਨ ਉਹਨੇ ਸਾਡਾ ਮਕਾਨ, ਸਾਡੀ ਦੁਕਾਨ, ਸਾਡਾ ਪਲਾਟ, ਸਾਰੀ ਰਜਿਸਟਰੀਆਂ, ਸਾਨੂੰ ਕਹਿੰਦਾ ਐਡ ਲੈਣੀ ਹੈ ਡਾਕਟਰ ਕੋਲੋਂ ਤੇ ਤੁਸੀਂ ਇਹ ਕਰ ਦਿਓ, ਸਾਡੇ ਕੋਲ ਪਾਵਰ ਅਟਾਰਨੀ। ਉਹ ਸਾਡੀ ਮਿਸਿਜ਼ ਨੇ ਤੇ ਮੈਂ ਕਰ ਕੇ ਦੇ ਦਿੱਤੀ। ਤੇ ਹੁਣ ਉਹ ਪਾਵਰ ਅਟਾਰਨੀ ਦੇ ਅੱਗੇ ਤੇ ਆਪਣੇ ਨਾਂ ਕਰਾ ਗਿਆ ਧੋਖੇ ਨਾਲ, 420 ਕਰਕੇ। ਉਹ ਆਪਣੇ ਨਾਂ ਕਰਾ ਗਿਆ। ਸਾਡੇ ਬੈਂਕ ਦੇ ਵਿੱਚ ਪੈਸੇ ਸੀ, ਉਹ ਵੀ ਸਾਰੇ ਕਢਾ ਕੇ ਲੈ ਗਿਆ। ਉਹ ਵੀ ਸਾਡੇ ਖਰਚੇ ਜੋਗੇ ਘਰ ਪੈਸੇ ਰੱਖੇ ਸੀ, ਉਹ ਵੀ ਲੈ ਗਏ ਚੱਕ ਕੇ ਇੱਥੋਂ। ਅਸੀਂ ਚੰਡੀਗੜ੍ਹ ਇਲਾਜ ਕਰਾਉਣ ਗਏ ਸੀ, ਉਹਨੇ ਮਗਰੋਂ ਆਪਣੇ ਮੁੰਡੇ ਨੂੰ ਭੇਜਿਆ, ਉਹ ਵੀ ਪੈਸੇ ਇੱਥੋਂ ਲੈ ਗਿਆ। ਦਾਦੀ ਨੂੰ ਪੁੱਛਦਾ ਵੀ ਕਿੱਥੇ ਪਏ ਨੇ, ਇਹਨੇ ਦੱਸਤਾ ਵੀ ਇੱਥੇ ਨੇ, ਉਹ ਲੈ ਗਿਆ। ਤੇ ਹੁਣ ਸਾਨੂੰ ਨਾ ਤਾਂ ਕੋਈ ਸਾਡੀ ਸੇਵਾ ਕਰਦਾ, ਨਾ ਸਾਡੀਆਂ ਪ੍ਰਾਪਰਟੀਆਂ ਵਾਪਸ ਕਰਦਾ, ਬਲਕਿ ਧਮਕੀਆਂ ਦਿੰਦਾ। ਇੱਥੇ ਅਸੀਂ ਉੱਪਰ ਕਿਰਾਏਦਾਰ ਰੱਖੇ ਸੀ ਆਪਣੀ ਸੇਫਟੀ ਲਈ ਵੀ ਸਾਡਾ ਖਿਆਲ ਰੱਖਣਗੇ। ਉਹਨਾਂ ਨੂੰ ਧਮਕੀਆਂ ਧਮਕੀਆਂ ਦੇ ਕੇ ਉਹ ਵੀ ਖਾਲੀ ਕਰਾ ਗਿਆ। ਉਹਨਾਂ 2 ਦਿਨ ਰਹੇ, ਤੀਏ ਦਿਨ ਉਹ ਖਾਲੀ ਕਰਕੇ ਚਲੇ ਗਏ ਵੀ ਅਸੀਂ ਕੀ ਲੈਣਾ ਇਸ ਕੰਮ ਤੋਂ।
ਹੁਣ ਜੇ ਅਸੀਂ ਅੱਜ ਫੇਰ ਕਿਰਾਏਦਾਰ ਆਏ ਸੀ, ਉਹਨਾਂ ਨੂੰ ਵੀ ਧਮਕੀਆਂ ਉਹ ਫੋਨ ਤੇ ਦੇਣ ਲੱਗ ਗਿਆ।
ਪਾਵਰ ਆਫ ਅਟਰਨੀ ਕਿੰਨੇ ਚਿਰ ਪਹਿਲਾਂ ਤੁਸੀਂ ਉਹਨਾਂ ਨਾਲ ਕਰਾਈ ਸੀ?
ਪਾਵਰ ਅਟਾਰਨੀ ਅਸੀਂ ਕਰਾਈ ਸੀ ਕੋਈ 6 ਮਹੀਨੇ ਪਹਿਲਾਂ।
ਠੀਕ ਹੈ ਜੀ।
ਤੇ 6 ਮਹੀਨੇ ਜਿਸ ਦਿਨ ਕਰਾਈ, ਉਸੇ ਦਿਨ ਉਹਨੇ ਰਜਿਸਟਰੀ ਆਪਣੇ ਨਾਂ ਕਰਾ ਲਈ।
ਓਕੇ ਜੀ।
ਉਸੇ ਦਿਨ ਹੀ।
ਫਿਰ ਤੁਹਾਨੂੰ ਪਤਾ ਨਹੀਂ ਲੱਗਾ ਕੋਈ ਰਜਿਸਟਰੀ ਤੇ ਤੁਸੀਂ?
ਨਹੀਂ ਪਤਾ ਲੱਗਿਆ।
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ।
ਹੁਣ ਪਤਾ ਲੱਗਾ?
ਹਾਂਜੀ, ਜਦੋਂ ਸਾਨੂੰ ਕਹਿੰਦਾ ਇਸ ਮਕਾਨ 'ਚ ਵੀ ਨਿਕਲੋ, ਇਹ ਮਕਾਨ 'ਚ ਵੀ ਮੈਂ ਪਾਵਰ ਅਟਾਰਨੀ
ਮਕਾਨ ਵੀ ਉਹਨਾਂ ਨੇ ਰਜਿਸਟਰੀ ਕਰਾ ਲਈ ਉਹਨਾਂ ਨੇ?
ਰਜਿਸਟਰੀ ਕਰਾ ਲਈ ਜੀ।
ਓਕੇ।
ਧੋਖੇ ਨਾਲ।
ਹੂੰ ਹੂੰ
ਤੇ ਧੋਖੇ ਨਾਲ ਦੁਕਾਨ ਦੀ ਕਰਾ ਲਈ, ਸਾਹਮਣੇ ਪਲਾਟ ਦੀ ਕਰਾ ਲਈ। ਤੇ ਜਿਹੜੇ ਹੰਬੜਾ ਰੋਡ ਤੇ ਇਹ ਕੋਠੀ 'ਚ ਰਹਿ ਰਿਹਾ, ਮੈਂ ਬਣਾਈ, ਮੈਂ ਲਈ, ਨਾ ਉਹਨਾਂ ਦੇ ਲੈ ਲਈ, ਇਹ ਮੇਰੇ ਕੋਲ ਗਲਤੀ ਹੋ ਗਈ।
ਆਲਮੋਸਟ ਕਿੰਨੇ ਕੁ ਦਾ ਉਹਨੇ ਘਪਲਾ ਕੀਤਾ ਜੀ, ਅਗਰ ਮੋਟੀ ਮੋਟੀ?
ਹੁਣ ਮੇਰੇ ਹਿਸਾਬ ਨਾਲ ਤਾਂ ਹੁਣ ਦੇਖੋ ਜੀ, ਹੋਣਾ ਕੋਈ 40-50 ਕਰੋੜ ਦਾ ਘਪਲਾ।
50 ਕਰੋੜ ਦੇ ਕਰੀਬ ਕੀਤਾ।
ਹਾਂਜੀ।
ਕੀ ਫਿਰ ਤੁਸੀਂ ਇਹਦੀ ਸ਼ਿਕਾਇਤ ਕਿਸੇ ਨੂੰ ਦਿੱਤੀ?
ਸ਼ਿਕਾਇਤ ਅਸੀਂ ਦਿੱਤੀ ਸੀ ਜੀ ਪੁਲਿਸ 'ਚ।
ਠੀਕ ਹੈ ਜੀ।
ਉਹਨਾਂ ਨੇ ਇੱਕ ਡਿਊਟੀ ਲਾਈ ਸੀ ਏਸੀਪੀ ਸਰਾਭਾ ਨਗਰ ਨੇ, ਉਹਨਾਂ ਦੀ ਉਹਦੀ ਕਾਰਵਾਈ ਹੋ ਰਹੀ ਹੈ।
ਹੂੰ ਹੂੰ
ਉਹ ਕਾਰਵਾਈ ਕਰਨ ਦੇ ਨੂੰ ਸਾਨੂੰ ਬੁਲਾਇਆ ਸੀ, ਹੁਣ ਉਹਨਾਂ ਨੂੰ ਬੁਲਾਉਣਗੇ, ਬੁਲਾ ਕੇ ਪੁੱਛਣਗੇ ਕੀ ਕਰਨਾ ਹੈ। ਹੁਣ ਅੱਗੋਂ ਤਾਂ ਉਹਨਾਂ ਦੇ ਆਸ ਵਾਸ ਹੈ ਕੀ ਕਰਨਾ ਕੀ ਨਹੀਂ ਕਰਨਾ। ਫਿਰ ਅਸੀਂ ਇਹਨਾਂ ਦੀ ਕੈਂਸਲੇਸ਼ਨ ਵਾਸਤੇ ਦਿੱਤੀ ਹੋਈ ਹੈ ਤਹਿਸੀਲਦਾਰ ਸਾਹਿਬ ਦੇ। ਉਹ ਹੁਣ ਛੁੱਟੀਆਂ ਕਰਕੇ ਅਜੇ ਕੁਛ ਹੋ ਨਹੀਂ ਰਿਹਾ, ਤਹਿਸੀਲਦਾਰ ਦਫ਼ਤਰਾਂ ਛੁੱਟੀਆਂ ਨੇ। ਤੇ ਐਸਡੀਐਮ ਦੇ ਵੀ ਅਸੀਂ ਲਿਖ ਕੇ ਦਿੱਤਾ ਵੀ ਜਿਹੜੀਆਂ ਨਜਾਇਜ਼ ਰਜਿਸਟਰੀ ਹੋਈਆਂ ਇਹ ਤਾਂ ਕੈਂਸਲ ਕੀਤੀਆਂ ਜਾਣ ਨਾ।
ਬੇਟੇ ਦੇ ਨਾਲ ਨਾਲ ਕਿਸੇ ਹੋਰ ਤੇ ਵੀ ਸ਼ੱਕ ਹੈ? ਕੋਈ ਹੋਰ ਵੀ ਨਾਲ ਮਿਲਿਆ ਹੈ?
ਨਾ ਨਾ, ਇਹਦੇ ਨਾਲ ਮਿਲਿਆ ਹੋਊਗਾ, ਹੁਣ ਸਾਨੂੰ ਤਾਂ ਜਾਣਦੇ ਨਹੀਂ ਕਿਸੇ ਨੂੰ।
ਇੱਕੋ ਹੀ ਬੇਟਾ ਤੁਹਾਡਾ?
ਇੱਕੋ ਹੀ ਬੇਟਾ ਹੈ।
ਇਹ ਕਿੰਨੇ ਚਿਰ ਤੋਂ ਤੁਹਾਡੇ ਤੋਂ ਅਲੱਗ ਰਹਿ ਰਿਹਾ?
ਇਹ ਉੱਥੇ 2 ਸਾਲ ਹੋ ਗਏ, ਇੱਥੋਂ ਹੀ ਗਿਆ ਮੇਰੇ ਕੋਲੋਂ ਹੀ।
ਅੱਛਾ ਜੀ, ਤੇ ਕਰਦਾ ਕੀ ਇਹ ਕੰਮ ਕਿਸ ਚੀਜ਼ ਦਾ ਵਾ?
ਕੰਮ ਇਹਦਾ ਉੱਥੇ ਹੰਬੜਾ ਰੋਡ ਤੇ ਸਤਸੰਗ ਘਰ ਦੇ ਸਾਹਮਣੇ ਪਲਾਈਵੁੱਡ ਦੀ ਦੁਕਾਨ ਹੈ।
ਠੀਕ ਹੈ, ਇਹ ਤੁਹਾਡੇ ਕੰਮ ਨੂੰ ਇਹਨੇ ਟੇਕ ਓਵਰ ਕੀਤਾ ਜਾਂ ਇਹਨੇ ਆਪਣਾ ਖੋਲ੍ਹਿਆ?
ਉਹ ਕੰਮ ਜਿਹੜਾ ਆਪਣਾ ਹੀ ਕੀਤਾ ਸੀ, ਮੇਰੀ ਫਰਮ ਸੀ, ਇੱਧਰੋਂ ਬਦਲ ਕੇ ਉੱਧਰ ਲੈ ਗਿਆ, ਨਾ ਆਪਣੇ ਕਰਾ ਲਈ।
ਪੁਰਾਣੇ ਕੰਮ ਨੂੰ ਟੇਕ ਓਵਰ ਕੀਤਾ ਉਹਨੇ।
ਹਾਂਜੀ, ਮੇਰੇ ਕੰਮ ਨੂੰ ਵੀ ਮੇਰੀ ਗੋਲਡਨ ਟਿੰਬਰ ਸੀ, ਉੱਥੇ ਉਹਨੇ ਗੋਲਡਨ ਪਲਾਈਵੁੱਡ ਨਾਂ ਰੱਖ ਲਿਆ, ਨੰਬਰ ਉਹੀ ਹੈ, ਪਾਰਟਨਰ ਬਦਲ ਲਿਆ ਆਪ ਪਾਰਟਨਰ।
ਠੀਕ ਹੈ। ਇਹ ਕੋਈ ਪ੍ਰਾਪਰਟੀਆਂ ਤੋਂ ਇਲਾਵਾ ਵੀ ਕੋਈ ਹੋਰ ਚੀਜ਼ ਦਾ ਘਪਲਾ ਹੈਗਾ?
ਹੋਰ ਪੈਸੇ ਦਾ।
ਕੀ ਪੈਸੇ ਦਾ ਕੀ ਰੌਲਾ?
ਪੈਸਾ ਰੋਲਾ ਜਿਹੜਾ ਜੀ ਬੈਂਕ ਖਾਲੀ ਕਰ ਗਿਆ ਮੇਰੇ ਸਾਰੇ।
ਤੁਹਾਡੇ ਨਾਲ ਫੋਰਜਰੀ ਕੀਤੀ, ਤੁਸੀਂ ਪਾਵਰ ਆਫ ਅਟਰਨੀ ਦਿੱਤੀ ਹੈ, ਹੁਣ ਉਹਨੇ ਉਹਦਾ ਮਿਸਯੂਜ਼ ਕਰ ਲਿਆ, ਤੁਹਾਡੇ ਤੋਂ ਵਿਸ਼ਵਾਸ ਲੈ ਗਏ।
ਹਾਂਜੀ।
ਚਲੋ ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਵੀ ਸਾਡਾ ਜਿਹੜਾ ਅੱਜ ਸਾਡੀ ਜਗ੍ਹਾ ਗਲਤ ਉਹਨੇ ਆਪਣੇ ਨਾਂ ਕਰਾਈ ਹੈ, ਇਹ ਵਾਪਸ ਸਾਡੇ ਨਾਂ ਹੋਵੇ। ਉਹ ਦੂਜਾ ਜਿੰਨਾ ਜਿੰਨਾ ਪੈਸਾ ਸਾਡੇ ਬੈਂਕਾਂ 'ਚੋਂ 420 ਨਾਲ ਕਢਾ ਕੇ ਲੈ ਗਿਆ ਜਾਂ ਹੋਰ ਘਰੋਂ ਚੱਕ ਕੇ ਲੈ ਗਿਆ, ਸਾਡੇ ਗਹਿਣੇ ਚੱਕ ਕੇ ਲੈ ਗਿਆ, ਉਹ ਸਾਡੇ ਵਾਪਸ ਲਾਏ ਜਾਣ।
ਜੀ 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 ਜੀ
ਕੈਲਾਸ਼ ਰਾਣੀ।
ਅੱਛਾ ਜੀ, ਤੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੈਟਰ ਕੀ ਹੈ?
ਅਸੀਂ ਬੇਟਾ ਇਹ ਸਾਰਾ ਕੁਛ ਸਾਡਾ ਬੇਟਾ ਸਭ ਕੁਛ ਲੈ ਗਿਆ, ਕੁਛ ਨਹੀਂ ਪੱਲੇ ਸਾਡੇ ਛੱਡਿਆ। ਅਸੀਂ ਬਹੁਤ ਮੁਹਤਾਜ ਹੋ ਗਏ ਹਾਂ।
ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਇਹਨਾਂ ਨੇ ਮੁੰਡੇ ਨੇ ਧੋਖਾ ਕਰ ਦੇਣਾ ਸਾਨੂੰ।
ਜੀ।
ਨਾ ਸਾਨੂੰ ਹੁਣ ਕੁਛ ਕੋਈ ਪੁੱਛਦਾ, ਨਾ ਕੋਈ ਬੁਲਾਉਂਦਾ, ਨਾ ਕੋਈ ਚਲਾਉਂਦਾ। ਬਸ ਸਾਰਾ ਕੁਛ ਲੈ ਗਏ ਸਾਡਾ ਕੋਲੋਂ।
ਕੀ ਮੰਗ ਕਰਦੇ ਹੋ ਮਾਤਾ ਜੀ, ਕੀ ਮੰਗ ਕਰਦੇ ਹੋ?
ਅਸੀਂ ਹੁਣ ਬੇਟਾ ਜਿਹੜੀ ਸਾਡੇ ਸਭ ਕੁਛ ਹੈਗਾ ਸਾਨੂੰ ਵਾਪਸ ਮਿਲਿਆ ਜਾਵੇ ਬਸ।
ਪ੍ਰਾਪਰਟੀ ਐਂਡ ਪੈਸਾ।
ਸਭ ਕੁਛ ਸਾਨੂੰ ਵਾਪਸ ਮਿਲਿਆ ਜਾਵੇ।
ਠੀਕ ਹੈ, ਕੱਟ ਦੋ। ਓਕੇ।
ਠੀਕ ਹੈ। ਮਤਲਬ ਇਹ ਕੌਣ ਨੇ ਜਿਹੜੇ ਫੋਟੋ ਦੇ ਵਿੱਚ ਹੈਗੇ ਨੇ, ਦੋ ਸ਼ਖਸ ਕੌਣ ਨੇ ਇਹ? ਇਹ ਜਿਹੜੀ ਫੋਟੋ ਹੈ
ਇਹ ਸਾਡੇ ਬੇਟਾ ਤੇ ਨੂੰਹ ਹੈਗੀ ਹੈ।
ਅੱਛਾ ਜੀ।
ਤੇ ਪੋਤਾ ਹੈ, ਆ ਪੋਤਾ।
ਪੋਤਾ। ਤੇ ਤੁਸੀਂ ਪ੍ਰਾਪਰਟੀ ਬੇਟੇ ਦੇ ਨਾਮ ਕਰਵਾਈ ਸੀ ਜਾਂ ਪੋਤੇ ਦੇ ਨਾਮ ਕਰਵਾਈ ਸੀ?
ਬੇਟੇ ਦਾ ਨਾਂ।
ਨਾ, ਪੋਤੇ ਦਾ।
ਪਾਵਰ ਅਟਰਨੀ? ਪੋਤੇ ਦੇ ਨਾਮ ਪਾਵਰ ਅਟਰਨੀ ਕਰਾਈ ਸੀ।
ਉਹਨੇ ਅੱਗੋਂ ਬਾਪ ਨੂੰ ਉਸੇ ਦਿਨ ਰਜਿਸਟਰੀ ਕਰਕੇ ਦਿੱਤੀ।
ਉਸੇ ਦੇ ਰਜਿਸਟਰੀ ਕਰਾ ਲਈ ਮੁੰਡੇ ਨੇ ਆਪਣੇ ਨਾਂ।
ਧੋਖਾ ਸੀ ਨਾ ਉਹਨਾਂ ਦੇ ਮਨ 'ਚ।
ਅੱਛਾ ਜੀ। ਤੇ ਆ ਜਿਹੜੀ ਪ੍ਰਾਪਰਟੀ ਦੂਸਰੀ ਪਕੜੀ ਹੋਈ ਹੈ, ਇਹ ਵੀ ਪ੍ਰਾਪਰਟੀ ਦੇ ਵਿੱਚ ਹੀ ਇੰਕਲੂਡ ਹੈ? ਇੱਕ ਤਾਂ ਤੁਸੀਂ ਕਹਿ ਰਹੇ ਹੋ ਇਹ ਮਕਾਨ ਹੈ, ਇੱਕ ਤਾਂ ਇਹ ਮਕਾਨ ਵੀ ਹੈ, ਇਹ ਪ੍ਰਾਪਰਟੀ ਵੀ ਹੈ।
ਹਾਂ ਹਾਂ ਹਾਂ, ਇਹਦੀ ਵੀ ਪਾਵਰ ਅਟਾਰਨੀ ਕਰਾ ਗਿਆ।
ਹਾਂਜੀ।
ਹਾਂਜੀ।
ਇਹ ਪ੍ਰਾਪਰਟੀ ਕਿਹੜੀ ਜਗ੍ਹਾ ਦਾ?
ਇਹ ਰਾਹੋਂ ਰੋਡ ਤੇ ਆ, ਜਗਤ ਨਗਰ ਚ ਹੈ।
ਠੀਕ ਹੈ ਜੀ।
ਸੁਰੇਸ਼ ਨਾਰੰਗ।
ਅੱਛਾ ਜੀ। ਤੇ ਸਰ, ਇੱਕ ਕੋਈ ਅੱਜ ਤੁਹਾਡੇ ਫਾਦਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕੋਈ ਆਰੋਪ ਲਗਾਏ ਨੇ ਕਿ ਮੇਰੇ ਨਾਲ ਕੋਈ ਧੋਖਾਧੜੀ ਵਗੈਰਾ ਕੀਤੀ ਮੇਰੇ ਬੇਟੇ ਨੇ, ਕੀ ਮਾਮਲਾ ਕੀ ਹੈ ਸਰ?
ਮਾਮਲਾ ਇਹ ਹੈ ਕਿ ਮੈਂ ਉਹਨਾਂ ਇੱਕੋ ਬੇਟਾ, ਤਿੰਨ ਮੇਰੀ ਸਿਸਟਰ ਨੇ, ਮਧੂ ਬਵੇਜਾ ਔਰ ਮੀਨੂ ਬੱਤਰਾ ਐਂਡ ਪ੍ਰੀਵੀ ਭਗਤ।
ਜੀ। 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 ਜੀ।
ਤਿੰਨ ਮੇਰੇ ਸਿਸਟਰ ਨੇ, ਦੋ ਭਣਵਈਏ ਨੇ।
ਜੀ।
ਇਹ ਸਾਰਿਆਂ ਨੇ ਰਲ ਕੇ ਇਹ ਗੇਮ ਰਚੀ ਗਈ ਹੈ ਸਾਰੀ। ਉਹਨਾਂ ਨੂੰ ਇਹ ਲਾਲਚ ਹੈ ਕਿ ਇਹ ਪਾਵਰ ਜਿਹੜੇ ਪਾਵਰ ਅਟਾਰਨੀ ਕਰਾ ਕੇ ਗਿਆ, ਸਾਨੂੰ ਮਿਲਿਆ ਕੁਛ ਨਹੀਂ, ਨਾ ਮਿਲਣਾ ਸਾਨੂੰ। ਉਹਨਾਂ ਨੇ ਇਸ ਬੇਸ 'ਤੇ ਇਹ ਸਾਰਾ ਸ਼ੜਯੰਤਰ ਰਚਿਆ ਜੀ।
ਨਹੀਂ ਸਰ, ਪਾਵਰ ਆਫ ਅਟਰਨੀ ਉਹਨਾਂ ਨੇ ਤੁਹਾਡੇ ਨਾਮ ਕੀਤੀ ਹੈ, ਤੇ ਇਹ ਗੇਮ ਤੁਸੀਂ ਕਿਸ ਤਰੀਕੇ ਨਾਲ ਕਹਿ ਰਹੇ ਹੋ ਰਚੀ ਗਈ ਹੈ?
ਹਾਂ। ਗੇਮ ਰਚੀ ਕੀ ਗਈ ਹੈ, ਜਦੋਂ ਪਾਵਰ ਅਟਾਰਨੀ ਸਾਡੀ ਹੋ ਗਈ, ਜਦੋਂ ਪਾਵਰ ਅਟਾਰਨੀ ਸਾਡੀ ਹੋ ਗਈ, ਅਸੀਂ ਪਾਪਾ ਨੂੰ ਕਿਹਾ, ਪਾਪਾ ਇਹ ਗੱਡੀ ਜੇ ਕੱਲ੍ਹ ਨੂੰ ਵੇਚਣਾ ਹੈ, ਮਦਰ ਵੀ ਠੀਕ ਨਹੀਂ ਸੀ, ਮਦਰ ਨੂੰ ਹਾਰਟ ਦੀ ਪ੍ਰੋਬਲਮ ਹੋਈ।
ਜੀ ਜੀ ਜੀ। ਜੀ।
ਕਹਿੰਦੇ ਕੋਈ ਨਹੀਂ, ਤੂੰ ਪਾਵਰ ਅਟਾਰਨੀ ਤੂੰ ਮੇਰੇ ਕੋਲ ਰਹਿੰਦੇ ਸੀਗੇ, ਕਹਿੰਦੇ ਰਜਿਸਟਰੀ ਕਰਾ ਲੈ, ਕੋਈ ਗੱਲ ਨਹੀਂ, ਆਪਣਾ ਘਰ ਹੈ।
ਜੀ।
58 ਸਾਲ ਤੋਂ 8 ਸਾਲ ਤੋਂ ਮੈਂ ਇਕੱਠੇ ਹੀ ਰਹਿੰਦਾ ਆ ਰਿਹਾ, ਕੋਈ ਮੈਂ ਅਲੱਗ ਥੋੜ੍ਹਾ ਹੀ ਹਾਂ ਮਾਂ ਬਾਪ ਤੋਂ।
ਜੀ।
ਅੱਜ ਵੀ ਉਹ ਮੇਰੇ ਖੂਨ ਨੇ, ਅੱਜ ਹੀ ਮੈਂ ਖੜ੍ਹਾ, ਕੋਈ ਦੁੱਖ ਤਕਲੀਫ ਹੈ ਮੈਂ ਹੀ ਖੜ੍ਹਾ, ਕੌਣ ਖੜ੍ਹਾ?
ਜੀ। ਜੀ ਜੀ।
ਜੋ ਬੇਟਾ ਕੰਮ ਆ ਸਕਦਾ, ਭਣੋਈਏ ਕੰਮ ਨਹੀਂ ਆ ਸਕਦਾ, ਜਿੰਨਾ ਮਰਜ਼ੀ ਕੋਈ ਕਹਿ ਲਵੇ, ਜਿੰਨਾ
ਜੀ।
ਤੇ ਸਰ, ਰਿਸ਼ਵ ਨਾਰੰਗ ਦੇ ਨਾਂ ਜਦੋਂ ਮਕਾਨ ਤੁਸੀਂ ਕਰਾਇਆ, ਉਹ ਪਾਵਰ ਅਟਾਰਨੀ ਉਹਦੇ ਥਰੂ ਹੈ, ਫਿਰ ਉਹਨੇ ਤੁਹਾਡੇ ਨਾਂ ਕਰਾਤਾ।
ਮਰਜ਼ੀ ਕਹਿ ਲਵੇ, ਨਾ ਕਹਿ ਲਵੇ। ਹਾਂ।
ਉਹਨਾਂ ਨੇ ਇਹ ਵੀ ਕਿਹਾ, ਫਿਰ ਤੁਸੀਂ ਉਹ ਵੇਚਤਾ, ਦੂਸਰਾ ਰੂਪ ਇਹ ਲਾਇਆ।
ਦੇਖੋ, ਮੈਂ ਨਾ, ਮੇਰੇ ਕੋਲ ਕਲਿੱਪਾਂ ਸਾਰੀਆਂ ਹੈਗੀਆਂ, ਮੇਰੇ ਕੋਲ ਸਭ ਕਲਿੱਪ ਹੈਗਾ।
ਜੀ ਜੀ। ਜੀ।
ਮੈਂ ਜਦੋਂ ਮਾਨਯੋਗ ਅਦਾਲਤ 'ਚ ਮੇਰਾ ਕੇਸ ਚੱਲਦਾ ਹੈ, ਜੋ ਉੱਥੇ ਜੋ ਚੀਜ਼ ਮੰਗਣਗੇ, ਜੋ ਪ੍ਰੂਫ ਮੰਗਣਗੇ, ਮੈਂ ਦਿਆਂਗਾ।
ਜੀ ਜੀ।